ਤਾਰੇ ਕਪੂਰਵਾਸੀਆਂ ਨੂੰ ਮੇਰੇ ਵੱਲੋਂ ਅੱਜ ਇਸ 올ਿਵ ਗ੍ਰੀਨ ਰਿਜ਼ੋਰਟ ਓਪਨ ਹੋਣ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿੰਨੇ ਵੀ ਇੱਥੇ ਸੰਗਤ ਦੂਰ ਦਰਾਡੇ ਵਿਦੇਸ਼ਾਂ ਤੋਂ ਆਈ ਆ ਮੇਰੇ ਇਸ ਰਿਜ਼ੋਰਟ ਤੇ ਪਹੁੰਚੀ ਆ ਗੁਰਬਾਣੀ ਦਾ ਫਰਮਾਨ ਹੈ ਲੱਖ ਖੁਸ਼ੀਆਂ ਪਾਛਾਈਆਂ ਜੇ ਸਤਿਗੁਰ ਨਜ਼ਰ ਕਰੇ ਸਿਆਣੇ ਵੀ ਇਸ ਗੱਲ ਦੀ ਹਮੀਂ ਭਰਦੇ ਨੇ ਕਿ ਜੇ ਖੁਸ਼ੀਆਂ ਆਪਣੇ ਸੱਜਣ ਮਿੱਤਰਾਂ ਅਜੀਜ਼ ਰਿਸ਼ਤੇਦਾਰਾਂ ਨਾਲ ਕੇ ਮਨਾਈਆਂ ਜਾਣ ਤਾਂ ਖੁਸ਼ੀਆਂ ਦੁਗਨੀਆਂ ਚੋਗਲੀਆਂ ਹੋ ਜਾਂਦੀਆਂ ਨੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਅੱਜ ਇਹੋ ਹੀ ਮੈਂ ਸੂਸ ਹੋ ਰਿਹਾ ਜੀ ਸਾਰਿਆਂ ਦਾ ਧੰਨਵਾਦ ਮੇਰਾ ਨਾਮ ਇੰਦਰਪਾਲ ਸਿੰਘ ਮਠੋਣ ਹੈ ਜੀ ਮੈਂ ਕਪੂਰਥਾ ਦਾ ਵਾਸੀ ਹਾਂ ਮਾਡਲ ਟਾਉਨ ਮੇਰੀ ਰਿਆਸ਼ ਹੈ ਜੀ ਇਹ ਰਿਜ਼ਰਵਟ ਓਪਨ ਹੋਇਆ ਹੈ ਜੀ ਲੋਕੇਸ਼ਨ ਵੀ ਦੱਸ ਦੇ ਤਾਂ ਕਿ ਦੇਖੀ ਮੈਂ ਬਹੁਤ ਦੇਰ ਤੋਂ ਇਹ ਸਾਡੀ ਇੱਕ ਵਾਹਨ ਯੋਗ ਜ਼ਮੀਨ ਸੀਗੀ ਜਿਸ ਦਾ ਅਸੀਂ ਸੀਐਲਯੂ ਦਿੱਤਾ ਚੇਂਜ ਆਫ ਲੈਂਡ ਯੂਸ ਪੰਜਾਬ ਸਰਕਾਰ ਤੋਂ ਮੇਰੀ ਬੜੀ ਦੇਰ ਦੀ ਮਨਛਾ ਸੀ ਕਿ ਇਸ ਰੋਡ ਨੂੰ ਹਮੇਸ਼ਾ ਅਨਗੋਲਿਆ ਗਿਆ ਹੈ ਮੋਕੇ ਦੀਆਂ ਸਰਕਾਰਾਂ ਤੇ ਪੁਰਾਣੀਆਂ ਸਰਕਾਰਾਂ ਨੇ ਕਾਂਜਲੀ ਲੇਕ ਜੋ ਕਿ ਇੱਕ ਬੜੀ ਹੀ ਇਤਿਹਾਸਕ ਲੇਕ ਹੈ ਇਸ ਨੂੰ ਅਨਗੋਲਿਆ ਗਿਆ ਪਰ ਮੈਂ ਇਸ ਰੋਡ ਤੇ ਮੇਰੀ ਸ਼ੁਰੂ ਦੀ ਮਨਸਾ ਕਿਉਂਕਿ ਜੇ ਆਪਾਂ ਗੁਰੂ ਰਾਮਦਾਸ ਅੰਮ੍ਰਿਤਸਰ ਮੱਥਾ ਟਿਕਣ ਜਾਂਦੇ ਆ ਜੇ ਆਪਾਂ ਡੇਰਾ ਵਿਆਸ ਨੂੰ ਜਾਂਦੇ ਆ 에어ਪੋਰਟ ਨੂੰ ਜਾਂਦੇ ਇਸ ਰੋਡ ਤੋਂ ਲੰਘ ਪਰ ਇਸ ਰੋਡ ਤੇ ਕੋਈ ਵੀ ਪ੍ਰੋਜੈਕਟ ਨਹੀਂ ਲਿਆ ਸਕਿਆ ਤੇ ਮੈਂ ਇਸ ਪ੍ਰੋਜੈਕਟ ਨੂੰ ਲਿਆਉਂਦਾ ਹੀ ਲਵਰਤ ਮੇਰਾ ਇਹ ਪ੍ਰੋਜੈਕਟ ਜੋ ਇਸ ਏਰੀਆ ਦਾ ਪੂਰਾ ਇੱਕ ਰਜਾਂਸੀ ਵੀ ਜਲੰਧਰ ਨੂੰ ਤੁਰਨਾ ਇਸ ਰੋਡ ਨੂੰ ਨਹੀਂ ਤੁਰਨਾ ਮੇਰਾ ਇਹ ਰਿਜ਼ੋਰਟ ਆਉਣ ਵਾਲੇ ਸਮੇਂ ਇੱਥੇ ਚੰਨ ਲਿਆਏਗਾ ਇੱਥੇ ਨਿਤ ਸ਼ੈਨਾਈਆਂ ਵੱਜਣਗੀਆਂ ਤੇ ਇਸ ਰੋਡ ਤੇ ਲਹਿਰਾ ਦਹਿਰਾ ਹੋਣ ਗਿਆ ਮੇਰੀ ਇਹ ਦਲੀ ਤਮੰਨਾ ਕਸਟਮਰ ਦੇ ਲਈ ਜਿੱਦਾਂ ਤੁਸੀਂ ਇਹ ਦੇਖ ਰਹੇ ਹੋ ਇਹ ਇੱਕ ਲੌਬੀ ਆ ਇਹ ਲੌਬੀ ਕਿਸੇ ਵੀ ਰਿਜ਼ੋਰਟ ਦੇ ਵਿੱਚ ਨਹੀਂ ਕਿਉਂਕਿ ਆਪਣੀ ਮੇਲੀ ਦੀ ਇੱਕ ਰਸਮ ਹੁੰਦੀ ਆ ਮੈਂ ਕਈ ਵਿਆਹ ਸ਼ਾਦੀਆਂ ਦੇ ਵਿੱਚ ਤਜਰਬਾ ਕਰਕੇ ਦੇਖਿਆ ਕਿ ਕਈ ਵਾਰੀ ਬਰਸਾਤ ਆ ਜਾਂਦੀ ਆ ਕਈ ਵਾਰੀ ਬਹੁਤ ਠੰਡ ਪੈ ਜਾਂਦੀ ਆ ਇਸ ਦੇ ਵਿੱਚ ਲੌਬੀ ਦੇ ਵਿੱਚ ਹੀ ਤੁਸੀਂ ਤਕਰੀਬਨ 100 ਬੰਦੇ ਦਾ ਸਿਟਿੰਗ ਅਰੇਂਜਮੈਂਟ ਆ ਮੇਰੇ ਕੋਲ ਦੋ ਵੱਡੇ ਹਾਲ ਨੇ ਕੋਈ ਬਰਸਾਤ ਹਨੇਰੀ ਕੁਛ ਆ ਜਾਵੇ ਇਹਦੇ ਵਿੱਚ 1000 ਬੰਦੇ ਦੀ ਸਾਡੇ ਕੋਲ ਇਨਸਾਈਡ ਕੈਪੈਸਿਟੀ ਆ ਸਾਡੇ ਕੋਲ ਜਿਹੜੇ ਇੱਥੇ ਬੂਟੇ ਆ ਵਾਤਾਵਰਣ ਨੂੰ ਖਿਆਲ ਚ ਰੱਖਦੇ ਹੋਏ ਇੱਥੇ ਬਹੁਤ ਸ਼ਾਨਦਾਰ ਅਸੀਂ ਲੈਂਡਸਕੇਪਿੰਗ ਕਰਾਈ ਆ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਤੁਸੀਂ ਦੇਖ ਸਕਦੇ ਹੋ ਪਾਰਕਿੰਗ ਜਿਹੜੀ ਸਭ ਤੋਂ ਵੱਡੀ ਆਪਣੇ ਸ਼ਹਿਰਾ ਜਿਸ ਮਸਿਆ ਕਪੂਰਥਲੇ ਜਿਲੰਦਰ ਮੇਰੇ ਕੋਲ ਤਕਰੀਬਨ 2 ਕਿੱਲੇ ਦੀ ਪਾਰਕਿੰਗ ਆ 500 ਤੋਂ 1000 ਗੱਡੀ ਇਨਸਾਈਡ ਰਿਜ਼ੋਰਟ ਹੀ ਲੱਗ ਸਕਦੀ ਹੈ ਇਹ ਇਸ ਰਿਜ਼ੋਰਟ ਦੀਆਂ ਕੁਝ ਵਿਸ਼ੇਸ਼ਤਾਵਾਂ ਨੇ ਇਸ ਰਿਜ਼ੋਰਟ ਦੇ ਵਿੱਚ ਅਸੀਂ ਰਹਿਣ ਦੇ ਲਈ ਸਵੀਮਿੰਗ ਪੂਲ ਫੇਸਿੰਗ 16 ਵਿਲੇ ਬਣਾਏ ਨੇ ਜਿਹੜੇ ਕਿ ਮੋਡਰਨ ਟੈਕਨੋਲੋਜੀ ਨਾਲ ਲੈਸ ਨੇ ਠੀਕ ਟਾਈਮ ਟਾਈਮ ਟੇਬਲ 24 ਇੰਟੂ 7 ਸਾਡੀ ਸਰਵਿਸ ਹੋਏਗੀ ਠੀਕ ਹੈ ਸਰ ਅਸੀਂ ਵੀ ਇਹੀ ਮਿਲਟਾਦੇ ਕਿ ਇਹ ਰਿਜ਼ੋਰਟ ਕਾਫੀ ਚੱਲੇ ਤੇ ਸੰਕਟਾ ਲੋਕੀ ਦੇਖ ਰਹੇ ਆ ਈਵਰਸ ਦੇਖ ਰਹੇ ਆ ਦੇਸ਼ਾਂ ਵਿੱਚ ਵੀ ਤੇ ਵਿਦੇਸ਼ਾਂ ਵਿੱਚ ਵੀ ਥੈਂਕ ਯੂ ਸਰ ਮੈਂ ਉਹਨਾਂ ਨੂੰ ਇਹ ਕਹਾਂਗਾ ਕਿ ਜੋ ਤੁਹਾਡੀਆਂ ਆਉਣ ਵਾਲੇ ਜਦੋਂ ਵੀ ਤੁਸੀਂ ਕਿਸੇ ਰਿਜ਼ੋਰਟ ਜਾਂ ਹੋਟਲ ਚਾਹੁੰਦੇ ਹੋ ਤਾਂ ਤੁਸੀਂ ਮੈਮਰੀਜ਼ ਲਈ ਆਉਂਦੇ ਆ ਤੁਹਾਡੀਆਂ ਮੈਮਰੀਜ਼ ਨੂੰ ਯਾਦਗਾਰ ਬਣਾਉਣਾ ਮੇਰੀ ਤੇ ਮੇਰੀ ਟੀਮ ਦਾ ਪਹਿਲਾ ਫਰੰਅ ਹੋਏਗਾ ਇਸ ਚੀਜ਼ ਦੇ ਲਈ ਮੇਰੇ ਪਿਛਲੇ ਜੋ ਹੋਟਲ ਚੱਲਦੇ ਰਹੇ ਆ ਚਾਹੇ ਉਹ ਐਮਬੈਸਡਰ ਹੋਟਲ ਆ ਚਾਹੇ ਮੈਰੀਟਲ ਹੋਟਲ ਜਲੰਧਰ ਆ ਉਹਦੀਆਂ ਸੇਵਾਵਾਂ ਤੁਸੀਂ ਪਹਿਲਾਂ ਚੈੱਕ ਕਰ ਸਕਦੇ ਪਰ ਉਸ ਨੂੰ ਅਸੀਂ ਕਰਾਸ ਕਰਕੇ ਇੱਥੇ ਹਰ ਇੱਕ ਦਾ ਫੰਕਸ਼ਨ ਵਿਆਹ ਸ਼ਾਦੀ ਨੂੰ ਯਾਦਗਾਰ ਬਣਾਵਾਂਗੇ ਠੀਕ ਹੈ ਸਾਡੀ ਪ੍ਰੈਸ ਵੱਲੋਂ ਤੁਹਾਨੂੰ ਇੱਕ ਵਾਰ ਫਿਰ ਬਹੁਤ ਬਹੁਤ ਬਧਾਈ ਥੈਂਕ ਯੂ ਥੈਂਕ ਯੂ ਸਰ